ਸਰਕਾਰ, ਇੱਕ ਛੋਟੀ ਜਿਹੀ ਗਜ਼ਲ ਹੈ, ਉਸ ਤੋਂ ਬਾਅਦ ਮੈਂ ਰੰਗਾਰੰਗ ਪ੍ਰੋਗਰਾਮ ਸ਼ੁਰੂ ਕਰ ਦੇਣਾ। ਹਾਂ, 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 ਮਾਇਆ ਵੇ ਡੋਲੀ ਨਾ ਵੇ ਹੋਣਾ ਈ ਓ। ਜਿਸ ਯਾਰ ਦੇ ਯਾਰ ਹਜ਼ਾਰ ਹੋਵਣ। ਇਧਰੋਂ ਪੁੱਤਰ, ਬੈਠਣ ਨਹੀਂ ਆਏ ਆਪਾਂ। ਇੱਕ ਜਣਾ ਕਵਾਲੀ ਕਰ ਲਓ ਤੇ ਦੋ ਜਣੇ ਕੰਮ ਕਰੋ। ਜਿਸ ਯਾਰ ਦੇ ਯਾਰ ਹਜ਼ਾਰ ਹੋਵਣ, ਉਹਨੂੰ ਆਪਣਾ ਯਾਰ ਨਾ ਸਮਝੀਂ। ਜਿਹੜਾ ਹੱਦ ਤੋਂ ਜ਼ਿਆਦਾ ਪਿਆਰ ਕਰੇ, ਤੇ ਉਹਦੇ ਪਿਆਰ ਨੂੰ ਪਿਆਰ ਨਾ ਸਮਝੀਂ। ਤੇ ਜਿਹੜਾ ਹੋਵੇ ਯਾਰ ਤੇ ਦੇਵੇ ਹਾਰ, ਹੋਵੇ ਯਾਰ, ਹੋਵੇ ਯਾਰ, ਹੋਵੇ ਯਾਰ ਤੇ ਦੇਵੇ ਹਾਰ, ਤੇ ਉਹਦੀ ਹਾਰ ਨੂੰ ਹਾਰ ਨਾ ਸਮਝੀਂ। ਸੱਚੀ ਆਸ਼ਕਾਂ ਦੀ ਗੱਲ ਕਰਨ ਲੱਗਾ। ਅੱਗ ਤੇ ਇਸ਼ਕ ਦਾ ਸੇਕ ਪੁੱਛਦਾ ਯਾਰਾ, ਇਸ਼ਕ ਦਾ ਸੇਕ ਬਥੇਰਾ। ਅੱਗ ਤੇ ਇਸ਼ਕ ਦਾ ਸੇਕ ਕੀ ਪੁੱਛਦਾ ਤੇ ਯਾਰਾ, ਇਸ਼ਕ ਦਾ ਸੇਕ ਬਥੇਰਾ। ਅੱਗ ਤੇ ਸਾੜੇ ਕੱਖ ਤੇ ਕਾਨੇ ਤੇ ਯਾਰੋ ਇਸ਼ਕ ਸਾੜੇ ਦਿਲ ਮੇਰਾ। ਅੱਗ ਦਾ ਦਾਰੂ ਮੀਂਹ ਤੇ ਪਾਣੀ, ਤੇ ਯਾਰੋ ਇਸ਼ਕ ਦਾ ਦਾਰੂ ਕਿਹੜਾ। ਮਨਜ਼ੂਰ ਮੀਆਂ, ਉੱਥੇ ਕੁਝ ਨਹੀਂ ਰਹਿੰਦਾ, ਤੇ ਜਿੱਥੇ ਇਸ਼ਕ ਨੇ ਲਾਇਆ ਡੇਰਾ। ਜ਼ਿੰਦਗੀ 'ਚ ਪਿਆਰ ਇੱਕ ਵਾਰ ਹੁੰਦਾ ਏ।
ਜ਼ਿੰਦਗੀ 'ਚ ਪਿਆਰ ਇੱਕ ਵਾਰ ਹੁੰਦਾ ਏ।
ਜ਼ਿੰਦਗੀ 'ਚ ਪਿਆਰ ਇੱਕ
ਵਾਰ ਹੁੰਦਾ ਏ। ਜ਼ਿੰਦਗੀ 'ਚ ਪਿਆਰ ਇੱਕ ਵਾਰ ਹੁੰਦਾ ਏ।
ਪਿਆਰ ਨਹੀਂ ਜਿਹੜਾ ਵਾਰੋ ਵਾਰ ਹੁੰਦਾ ਏ। ਜ਼ਿੰਦਗੀ 'ਚ ਪਿਆਰ
ਇੱਕ ਵਾਰ ਹੁੰਦਾ ਏ। ਪਿਆਰ ਨਹੀਂ ਜਿਹੜਾ ਵਾਰ ਵਾਰ ਹੁੰਦਾ ਏ। ਪਿਆਰ ਨਹੀਂ ਜਿਹੜਾ ਵਾਰ ਵਾਰ ਹੁੰਦਾ ਏ।
ਅਸਾਂ ਤੇ ਜ਼ਮਾਨੇ ਵਿੱਚ ਜਿਹਦੇ ਨਾਲ ਲਾਈ ਏ, ਭੁੱਲਣਾ ਨਹੀਂ ਉਹਨੂੰ ਭਾਵੇਂ ਕਿੰਨਾ ਹਰਜਾਈਏ।
ਅਸਾਂ ਤੇ ਜ਼ਮਾਨੇ ਵਿੱਚ ਜਿਹਦੇ ਨਾਲ ਲਾਈ ਏ, ਭੁੱਲਣਾ ਨਹੀਂ ਉਹਨੂੰ ਭਾਵੇਂ ਕਿੰਨਾ ਹਰਜਾਈਏ।
ਅਸਾਂ ਤੇ, ਹਾਏ, ਅਸਾਂ ਤੇ ਜ਼ਮਾਨੇ ਵਿੱਚ ਜਿਹਦੇ ਨਾਲ ਲਾਈ, ਭੁੱਲਣਾ ਨਹੀਂ ਉਹਨੂੰ ਭਾਵੇਂ ਕਿੰਨਾ ਹਰਜਾਈਏ। ਸਾਡੇ ਤੋਂ ਨੀ ਧੋਖਾ ਸਰਕਾਰ ਹੁੰਦਾ ਏ।
ਸਾਡੇ ਤੋਂ ਨੀ ਧੋਖਾ ਸਰਕਾਰ ਹੁੰਦਾ ਏ। ਸਾਡੇ ਤੋਂ ਨੀ ਧੋਖਾ ਸਰਕਾਰ ਹੁੰਦਾ ਏ।
ਪੀਰ ਬਾਬਾ ਸ਼ਾਹ ਦਾ ਸਰਕਾਰਾਂ ਨਾਲ ਤੇ ਸ਼ਾਹ ਜੀ ਦਾ ਸਰਕਾਰਾਂ ਨਾਲ ਵੀ ਵੇ। ਸਾਡੇ ਤੋਂ ਨੀ
ਧੋਖਾ ਸਰਕਾਰ ਹੁੰਦਾ ਏ। ਪਿਆਰ ਨਹੀਂ ਓ ਜਿਹੜਾ ਵਾਰ ਵਾਰ ਹੁੰਦਾ ਏ। ਧੋਖਾ ਸਰਕਾਰ ਹੁੰਦਾ ਏ। ਪਿਆਰ ਨਹੀਂ ਓ ਜਿਹੜਾ ਵਾਰ ਵਾਰ ਹੁੰਦਾ ਏ।
ਥੋੜ੍ਹਾ ਚਿਰ ਹੋਇਆ ਮੇਰੀ ਅੱਖ ਲੜ ਗਈ ਹੋਏ, ਇਸ਼ਕ ਦੀ ਸੂਲੀ ਉੱਤੇ ਜਿੰਦ ਚੜ੍ਹ ਗਈ ਏ।
ਅੱਖ ਲੜ ਗਈ ਏ, ਇਸ਼ਕ ਦੀ ਸੂਲੀ ਉੱਤੇ ਜਿੰਦ ਚੜ੍ਹ ਗਈ ਏ।
ਥੋੜ੍ਹਾ ਚਿਰ ਹੋਇਆ ਮੇਰੀ ਅੱਖ ਲੜ ਗਈ ਏ, ਇਸ਼ਕ ਦੀ ਸੂਲੀ ਉੱਤੇ ਜਿੰਦ ਚੜ੍ਹ ਗਈ ਏ। ਬਹੁਤੇ ਪਿਆਰਾਂ ਵਾਲਾ ਕਦੋਂ ਯਾਰ ਹੁੰਦਾ ਏ।
ਬਹੁਤੇ ਪਿਆਰਾਂ ਵਾਲਾ ਕਦੋਂ।
ਸੁਣ ਕੇ ਬੋਲੋ। ਬਹੁਤੇ ਪਿਆਰਾਂ ਵਾਲਾ ਕਦੋਂ ਯਾਰ ਹੁੰਦਾ ਏ।
ਬਹੁਤੇ ਪਿਆਰਾਂ ਵਾਲਾ ਕਦੋਂ ਯਾਰ ਹੁੰਦਾ ਏ।
ਪਿਆਰ ਨਹੀਂ ਜਿਹੜਾ ਵਾਰ ਵਾਰ ਹੁੰਦਾ ਏ। ਬਹੁਤੇ ਪਿਆਰਾਂ ਵਾਲਾ ਕਦੋਂ ਯਾਰ ਹੁੰਦਾ ਏ। ਪਿਆਰ ਨਹੀਂ ਜਿਹੜਾ ਵਾਰ ਵਾਰ ਹੁੰਦਾ ਏ। ਪਿਆਰ ਨਹੀਂ ਜਿਹੜਾ ਵਾਰ ਵਾਰ ਹੁੰਦਾ ਏ। ਹਾਂ, ਤੋ ਜ਼ੋਰਦਾਰ ਤਾੜੀ ਨਾਲ ਦਾਦਾ ਜੀ ਦੇ ਨਾਂ ਤੇ। ਲਓ ਜੀ, ਮੌਲਾ ਅਲੀ ਸਰਕਾਰ ਸ਼ੇਰੇ ਖੁਦਾ ਦੋ ਜਹਾਨ ਕੇ ਵਾਲੀ, ਜਿੱਥੋਂ ਫਕੀਰੀ ਦਾ ਸਿਲਸਿਲਾ ਸ਼ੁਰੂ ਹੋਇਆ, ਫਕੀਰਾਂ ਦੇ ਮੁੱਢ, ਫਕੀਰਾਂ ਦੇ ਪੀਰ, ਜਿੱਥੋਂ ਫਕੀਰੀ ਦਾ ਸਿਲਸਿਲਾ ਸ਼ੁਰੂ ਹੋਇਆ, ਉਹਨਾਂ ਦੇ ਕਲਾਮ ਨਾਲ ਹਾਜ਼ਰੀ। ਮੌਲਾ ਅਲੀ ਸਰਕਾਰ ਸ਼ੇਰੇ ਖੁਦਾ ਦੋ ਜਹਾਨ ਕੇ ਵਾਲੀ, ਇਹ ਸਾਡੇ ਦਾਤਾ ਜੀ ਫਰਮਾਇਸ਼, ਬਹੁਤ ਹੀ ਖੂਬਸੂਰਤ ਸਾਊਂਡ ਦੇ ਨਾਲ।
ਮੈਡਮ ਜੰਨਤ ਜੀ ਤੁਹਾਡੇ ਰੂਬਰੂ ਬੜੀ ਖੂਬਸੂਰਤ ਸਾਊਂਡ ਦੇ ਨਾਲ ਮੌਲਾ ਅਲੀ ਸਰਕਾਰ ਦੇ ਕਲਾਮ ਨਾਲ ਹਾਜ਼ਰੀ। ਬਾਬਾ ਬੁੱਲ੍ਹੇ ਸ਼ਾਹ ਨੇ ਬੜੇ ਅੱਛੇ ਅੱਛੇ ਸਲੋਕ ਲਿਖੇ ਆ। ਸਰਕਾਰ ਕਹਿੰਦੇ, ਬੁੱਲ੍ਹੇ ਨੱਕ ਵਿੱਚ ਪਾਈ ਨਥਲੀ, ਬੁੱਲ੍ਹੇ ਨੱਕ ਵਿੱਚ ਪਾਈ ਨਥਲੀ ਤੇ ਕੰਨ ਵਿੱਚ ਪਾਈਆਂ ਡੰਡੀਆਂ। ਬੁੱਲ੍ਹੇ ਨੱਕ ਵਿੱਚ ਪਾਈ ਨਥਲੀ ਤੇ ਕੰਨ ਵਿੱਚ ਪਾਈਆਂ ਡੰਡੀਆਂ। ਉਹ ਬੁੱਲ੍ਹੇ ਸ਼ਾਹ ਉੱਥੇ ਯਾਰ ਨਾਲੇ ਭੈੜੇ ਲੋਕ ਕਰਨ ਪੈਣ ਪੰਡੀਆਂ। ਲਓ ਜੀ, ਮੌਲਾ ਅਲੀ ਸਰਕਾਰ ਸ਼ੇਰੇ ਖੁਦਾ, ਸ਼ੇਰੇ ਖੁਦਾ ਦੋ ਜਹਾਨ ਦੇ ਬਾਨੀ ਜਦੋਂ ਫਕੀਰੀ ਦਾ ਸਿਲਸਿਲਾ ਸ਼ੁਰੂ ਹੋਇਆ, ਉਹਨਾਂ ਦੇ ਕਲਾਮ ਨਾਲ ਹਾਜ਼ਰੀ ਮੈਡਮ ਜੰਨਤ ਜੀ ਲੁਧਿਆਣਾ ਸ਼ਹਿਰ ਤੋਂ।